ਮੈਂ ਆਪਣੇ ਫਰੈਂਡ ਦੇ ਜਿਹੜੇ ਐਸੀ ਹੋਣੇ ਕਿ ਅਸਕੇ ਉਥੇ ਹਾਲਾਤ ਜਿਹੜੇ ਬਹੁਤ ਵਧੀਆ ਆ ਬਹੁਤ ਵਧੀਆ ਕੰਟਰੀ ਆ ਕੰਮ ਕਰ ਬਹੁਤ ਵਧੀਆ ਆ ਬਟ ਉਥੇ ਹਾਲਾਤ ਜਿਹੜੇ ਆ ਉਸਕ ਨੂੰ ਪਤਾ ਲੱਗੇ ਕਿ ਉਥੇ ਹਾਲਾਤ ਬਹੁਤ ਮਾੜੇ ਆ ਉਹਨੇ ਮੈਨੂੰ ਆਪਣੀ ਕਰਕੇ ਸੱਦਿਆ ਸੀਗਾ ਖੁਦ ਆਉਣਾ ਸੀ ਕਿਉਂਕਿ ਖੁਦ ਉੱਥੇ ਫਸ ਗਈ ਸੀ ਕਿ ਤੂੰ ਦੋਕੜੀਆਂ ਨੂੰ ਭੇਜ ਦੇ ਤੇ ਫੇਰ ਤੂੰ ਜਾ ਸਕਦੀਆਂ ਤੇ ਪੈਸੇ ਕੁਝ ਪੈਸੇ ਭੇਜ ਦੇ ਸਕਦੀ ਮੈਂ ਵੀ ਅਰਬ ਮੁਲਕ ਦੇ ਵਿੱਚ ਸਾਡੀਆਂ ਲੜਕੀਆਂ ਜਾਂਦੀਆਂ ਇਹਨਾਂ ਨੂੰ ਨਾਂ ਭੇਜੋ ਕਿ ਇਹ ਲੜਕੀਆਂ ਜਿਹੜੀਆਂ ਹੈ ਉੱਧਰ ਜਦੋਂ ਫਸ ਜਾਂਦੀਆਂ ਇਹ ਆਪਣੇ ਰਿਸ਼ਤੇਦਾਰਾਂ ਨੂੰ ਸਾਖ ਸੰਬੰਧੀਆਂ ਨੂੰ ਜਾਂ ਜਿੱਥੇ ਕੋਈ ਨੰਬਰ ਹੈ ਉਹਨਾਂ ਨੂੰ ਫੋਨ ਕਰਕੇ ਸੱਦਦੇ ਆ ਤੇ ਉੱਥੇ ਜਦੋਂ ਫਸ ਜਾਂਦਾ ਫਿਰ ਉਹਨੂੰ ਕਹਿੰਦੇ ਕਿ ਦੋਹਾਂ ਨੂੰ ਤੂੰ ਫੋੜ ਸਾਦ ਫਿਰ ਤੈਨੂੰ ਛੱਡਿਆ ਜਾਊਗਾ ਜਿਹੜੇ ਨੂੰ ਕੁੱਟਮਾਰ ਕੀਤੀ ਜਾਂਦੀ ਸੀਗੀ ਰੋਟੀ ਪਾਣੀ ਵੀ ਨਹੀਂ ਦਿੱਤਾ ਜਾਂਦਾ ਸੀਗਾ ਜਿਹੜੇ ਪੈਸੇ ਸੀਗੇ ਉਹ ਵੀ ਨਹੀਂ ਤੇਨੇ ਜਿਹੜੇ ਇੱਕ ਪੈਸੇ ਉਹ ਵੀ ਖੋਲੇ ਗਏ ਸੀਗੀ ਨਾਈ ਸੈਲਰੀ ਉਪੀ ਜਾਂਦੀ ਸੀ ਕੋਈ ਕੋਈ ਅਰਬ ਕੰਟਰੀ ਦੇ ਵਿੱਚ ਨਾ ਜਾਵੇ ਉੱਥੇ ਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ ਮਾਰਕੀਟ ਦਾ ਅਰਬ ਮੁਲਕਾਂ ਦੇ ਵਿੱਚ ਬਿਨਾਂ ਕਿਸੇ ਜਿਹੜਾ ਹੈ ਵਰਕ ਪਰਮਿਟ ਤੋਂ ਜਾਂ ਬਿਨਾਂ ਕਿਸੇ ਗੱਲਬਾਤ ਤੋਂ ਇਸੇ ਤਰ੍ਹਾਂ ਜਿਹੜਾ ਹੈ ਆਪਣੀਆਂ ਲੜਕੀਆਂ ਨੂੰ ਬਿਲਕੁਲ ਨਾ ਭੇਜੋ ਮੈਂ ਉੱਥੇ ਉਨਨੀ ਮਾਰਚ ਨੂੰ ਗਈ ਸੀਗੀ ਮੇਰੇ ਪਾਪਾ ਸੀ ਜਿਹੜੀ ਆ ਆ ਦਾ ਯਾਪ ਰਨ ਹੋਈ ਆ ਮੈਂ ਆਪਣੇ ਫਰੈਂਡ ਦੇ ਥੇ ਇੱਕ ਐਸੀ ਹੋਣੀ ਕਿ ਅਸਕੇ ਉਥੇ ਹਾਲਾਤ ਜਿਹੜੇ ਬਹੁਤ ਵਧੀਆ ਆ ਬਹੁਤ ਵਧੀਆ ਕੰਟਰੀ ਆ ਹੋ ਕੰਮ ਕਰ ਬਹੁਤ ਵਧੀਆ ਆ ਬਟ ਉਥੇ ਹਾਲਾਤ ਜਿਹੜੇ ਆ ਉਸਕ ਮੈਨੂੰ ਪਤਾ ਲੱਗੇ ਕਿ ਉਸਦੇ ਹਾਲਾਤ ਬਹੁਤ ਮਾੜੇ ਆ ਉਹਨੇ ਮੈਨੂੰ ਆਪਣੇ ਘਰ ਸੱਦਿਆ ਸੀਗਾ ਖੁਦ ਆਉਣਾ ਸੀ ਕਿ ਮੈਂ ਖੁਦ ਉੱਥੇ ਫਸ ਗਈ ਸੀਗੀ ਉਹਨਾਂ ਮਿਲ ਕੇ ਦੇਵੀਓ ਤੇ ਕੁਟਮਾਰ ਵਗੈਰਾ ਉਹਨਾਂ ਨੂੰ ਟੌਰਚਰ ਕੀਤਾ ਜਾਂਦਾ ਸੀਗਾ ਤੇ ਇਸ ਲਈ ਇਹਨੇ ਮੈਨੂੰ ਉੱਥੇ ਸੱਜਿਆ ਸੀ ਕਿ ਤਾਂ ਕਿ ਮੈਨੂੰ ਉਹਦੀ ਛੱਡ ਕੇ ਉਹ ਖੁਦ ਵਾਪਸ ਇੱਥੇ ਆ ਸਕੇ ਇਸੇ ਤਰ੍ਹਾਂ ਕੁਝ ਹੋਣਾ ਹੋਇਆ ਸੀ ਜਰ ਉਹ ਜਿਵੇਂ ਜਦੋਂ ਮੈਨੂੰ ਕਿਹਾ ਸੀ ਕਿ ਮੈਂ ਇੰਡੀਆ ਵਾਪਸ ਜਾ ਰਹੀ ਸੀ ਕਿ ਤੂੰ ਉਹ ਦੋਕੜੀਆਂ ਨੂੰ ਭੇਜ ਦੇ ਤੇ ਫਿਰ ਤੂੰ ਜਾ ਸਕਦੀਆਂ ਤੇ ਪੈਸੇ ਕੁਝ ਪੈਸੇ ਭੇਜ ਦਿੱਤੇ ਸਾਂ ਇਸ ਤਰ੍ਹਾਂ ਉਹਨਾਂ ਨੇ ਟੌਰਚਰ ਕਰਦੇ ਸੀਗੇ ਇਹ ਸਿਰਫ ਸਭ ਨੂੰ ਰਿਕਵੈਸਟ ਹਰ ਕਿਸੇ ਨੂੰ ਰਿਕਵੈਸਟ ਹੈ ਕਿ ਉਹ ਅਰ ਕੰਟਰੀ ਦੇ ਵਿੱਚ ਨਾ ਜਾਣ ਤੁਹਾਡੇ ਨਾਲ ਉੱਥੇ ਕੀ ਹੋਇਆ ਮੈਨੂੰ ਦੱਸਿਓ ਕੀਤਾ ਗਿਆ ਮੈਨੂੰ ਤਾਂ ਬਹੁਤ ਦਲਫਤ ਜਿਹੜੇ ਨੂੰ ਕਟਮਾਰ ਕੀਤੀ ਜਾਂਦੀ ਸੀਗੀ ਰੋਟੀ ਪਾਣੀ ਵੀ ਨਹੀਂ ਦਿੱਤਾ ਜਾਂਦਾ ਸੀਗਾ ਜਿਹੜੇ ਪੈਸੇ ਸੀਗੇ ਉਹ ਵੀ ਨਹੀਂ ਤੇ ਨੇ ਜਿਹੜੇ ਇੱਥੇ ਪੈਸੇ ਉਹ ਵੀ ਖੋਲੇ ਗਏ ਸੀਗੀ ਨਾਈ ਸੈਲਰੀ ਉੱਤੀ ਜਾਂਦੀ ਸੀਗੀ ਦਿਨ ਰਾਤ ਕੰਮ ਕਰਵਾਇਆ ਜਾਂਦਾ ਸੀਗਾ ਤੇ ਜਿਹੜੀ ਲੜਕੀ ਤਾਂ ਲੱਗ ਗਈ ਸੀ ਕਿ ਉਹ ਵਾਪਸ ਆ ਗਈ ਨਹੀਂ ਉਹ ਵਾਪਸ ਨਹੀਂ ਆਈ ਉਹ ਉੱਥੇ ਹੀ ਆ ਤੇ ਜਦੋਂ ਤੁਸੀਂ ਉੱਥੇ ਪਹੁੰਚੋ ਉਸ ਲੜਕੀ ਨਾਲ ਕੋਈ ਸੰਪਰਕ ਜਾਂ ਕੁਝ ਤਦ ਮਿਲ ਤੇ ਉੰਚੀ ਉਹਨਾਂ ਸੰਬੰਧ ਕੋ ਉੱਥੇ ਮੇਰੇ ਨਾਲ ਵੀ ਰਹਿ ਰਹੀ ਸੀ ਬਟ ਉਹ ਥੋੜੇ ਥੋੜੇ ਦਿਨਸ ਮੈਨਾਂ ਸਹੀ ਰਹੀ ਬਾਅਦ ਵਿੱਚ ਉਹ ਵੀ ਮੈਨੂੰ ਮੈਡਮ ਦੀ ਤਰ੍ਹਾਂ ਹੀ ਰਹਿ ਰਹੀ ਸੀ ਜਿੱਦਾਂ ਦੇਲਾਤਾ ਢੇ ਸੀ ਕਿ ਉਦਾਂ ਹੀ ਲਾਤੀ ਸੀ ਉਸ ਲੜਕੀ ਦੇ ਵੀ ਕੁਝ ਕੁਝ ਸੀਗੇ ਬਟ ਸੇਮ ਨਹੀਂ ਸੀਗੇ ਉਹ ਮੈਡਮ ਉਹਨਾਂ ਸਹੀ ਰਹੀ ਸੀਗੇ ਬਟ ਮੇਰੇ ਨਾਲ ਨੂੰ ਤੁਸੀਂ ਕੁੜੀਆਂ ਨੂੰ ਕੀ ਕਿਹੜਾ ਚਾਹੋਗੇ ਮੇਰੇ ਕੁੜੀਆਂ ਨੂੰ ਇਹੀ ਕਹਿ ਚਾਹੁੰਦੇ ਆ ਕੋਈ ਵੀ ਕੁੜੀ ਅਰਬ ਕੰਟਰੀ ਦੇ ਵਿੱਚ ਨਾ ਜਾਵੇ ਉਹਦੇ ਹਾਲਾਤ ਬਹੁਤ ਹੀ ਜ਼ਿਆਦਾ ਮਾੜੇ ਨੇ ਤੇ ਤੁਹਾਡੀ ਬਾਬਾ ਜੀ ਤੱਕ ਕਿੱਦਾਂ ਪਹੁੰਚ ਹੋਈ ਬੱਸ ਚੱਕ ਮੇਰੇ ਪੇਰੈਂਟਸ ਨੇ ਇਥੈਂਡ ਦਾ ਸਭ ਦੱਸਿਆ ਸੀਗਾ ਤੇ ਫਿਰ ਉਹਨਾਂ ਨੇ ਵਾਪਸ ਆ ਕੇ ਕੰਮ ਕੰਪਲੀਟ ਕੀਤਾ ਸੀ। ਆਈ ਥਿੰਕ ਵਾਪਸ ਆਇਆ ਕਿਵੇਂ ਲੱਗ ਰਿਹਾ? ਮੈਨੂੰ ਬਹੁਤ ਵਧੀਆ ਲੱਗ ਰਿਹਾ ਆ। ਉੱਥੇ ਹੋਰ ਵੀ ਕੁੜੀਆਂ ਹੈਗੀਆਂ ਜਿੱਦਾਂ ਤੁਸੀਂ ਤੁਸੀਂ ਉੱਥੇ ਬਹੁਤ ਕਾਫੀ ਕੁੜੀਆਂ ਆ ਜਿਹੜੀਆਂ ਵਿੱਚ ਰਹਿ ਰਹੀਆਂ ਆ ਅੱਜ ਜੀ। ਕਿ ਵੀ 25 ਕੁੜੀਆਂ ਆ ਜਿਨ੍ਹਾਂ ਦੀ ਹਾਲਤ ਬਹੁਤ ਹੀ ਜ਼ਿਆਦਾ ਮਾੜੀ ਹੈ। ਗੁਰੂ ਜੀ ਦਾ ਖਾਨ ਸਾਹਿਬ ਜੀ ਜਿਹਦੇ ਜਿੱਤਰਾ ਜੀ ਪਹਿਲਾਂ ਵੀ ਕਾਫੀ ਵਾਰ ਇਹ ਤੁਹਾਡੇ ਸਾਹਮਣੇ ਇਹ ਬੇਨਤੀ ਕਰ ਲੱਗੇ ਆ ਕਿ ਜਿੰਨੇ ਵੀ ਅਰਬ ਮੁਲਕ ਦੇ ਵਿੱਚ ਸਾਡੀਆਂ ਲੜਕੀਆਂ ਜਾਂਦੀਆਂ ਇਹਨਾਂ ਨੂੰ ਨਾ ਭੇਜੋ ਕਿਉਂਕਿ ਇਹ ਲੜਕੀਆਂ ਜਿਹੜੀਆਂ ਹੈ ਉੱਧਰ ਜਦੋਂ ਫਸ ਜਾਂਦੀਆਂ ਇਹ ਆਪਣੇ ਰਿਸ਼ਤੇਦਾਰਾਂ ਨੂੰ ਸਾਖ ਸੰਬੰਧੀਆਂ ਨੂੰ ਜਾਂ ਜਿੱਥੇ ਕੋਈ ਨੰਬਰ ਹੈ ਉਹਨਾਂ ਨੂੰ ਫੋਨ ਕਰਕੇ ਸੱਦਦੇ ਆ ਤੇ ਉੱਥੇ ਜਦੋਂ ਫਸ ਜਾਂਦਾ ਫਿਰ ਉਹਨੂੰ ਕਹਿੰਦੇ ਕਿ ਦੋਹ ਨੂੰ ਤੂੰ ਹੋਰ ਸਾਧੋ ਫਿਰ ਤੈਨੂੰ ਛੱਡਿਆ ਜਾਊਗਾ ਇਹ ਨਗੋਬੰਦੂਆ ਮਜ਼ਦੂਰੀ ਮਜ਼ਦੂਰੀਆਂ ਨੂੰ ਕਰਵਾਉਂਦੇ ਆ ਰੋਟੀ ਨਾ ਦੇਣਾ ਬਹੁਤ ਆ ਸੰਕਟ ਦੇ ਵਿੱਚੋਂ ਜਿੰਨੀਆਂ ਵੀ ਲੜਕੀਆਂ ਮੰਗਵਾਈਆਂ ਫਿਰ ਇੱਕ ਲੜਕੀ ਸਾਡੇ ਗਵੰਡੋਂ ਨੇੜੇੋਂ ਕੁਝ ਦਿਨ ਪਹਿਲਾਂ ਇਹ ਰਹਾ ਕੁਝ ਮਹੀਨੇ ਪਹਿਲਾਂ ਉਧਰ ਗਈ ਸੀ ਬਸਕੜ ਦੇ ਵਿੱਚ ਇਹ ਤਕਰੀਬਨ ਇਹਨਾਂ ਦੇ ਮਾਪੇ ਅ ਇੱਕ ਅਪ੍ਰੈਲ ਨੂੰ ਸਾਡੇ ਕੋ ਆਏ ਸੀ ਤੇ 22 ਅਪ੍ਰੈਲ ਨੂੰ ਇਹਨਾਂ ਦੀ ਲੜਕੀ ਵਾਪਸ ਆ ਗਈ ਹੈ ਸੋ ਇਹ ਇਹੋ ਜਿਹੇ ਹੋਰ ਵੀ ਕਈਆਂ ਦੇ ਨਾਲ ਵਰਤਾਰੇ ਹੁੰਦੇ ਹੋਣਗੇ ਖਾਸ ਕਰਕੇ ਮਾਸਕਟ ਦਾ ਅਰਬ ਮੁਲਕਾਂ ਦੇ ਵਿੱਚ ਬਿਨਾ ਕਿਸੇ ਜਿਹੜਾ ਹੈ ਫਰਕ ਪਰਮੈਂਟ ਤੋਂ ਜਾਂ ਬਿਨਾ ਕਿਸੇ ਗੱਲਬਾਤ ਤੋਂ ਇਸੇ ਤਰ੍ਹਾਂ ਜਿਹੜਾ ਹੈ ਆਪਣੀਆਂ ਲੜਕੀਆਂ ਨੂੰ ਬਿਲਕੁਲ ਨਾ ਭੇਜੋ ਕਿਉਂਕਿ ਬਹੁਤ ਵੱਡਾ ਜਿਹੜਾ ਹੈਗਾ ਇਹ ਰੈਕਟ ਬਣਿਆ ਹੋਇਆ ਹੈ ਕੋਸ਼ਿਸ਼ ਕਰਦੇ ਆ ਕਿ ਮਾਂ ਬਾਪ ਨੂੰ ਵੀ ਪੈਸੇ ਲੈ ਜਾਣ ਮੌਜੂਜੂ ਫਸ ਜਾਂਦਾ ਫਿਰ ਉਹਨਾਂ ਨੂੰ ਡਰਾ ਧਮਕਾ ਕੇ ਪੈਸੇ ਲੈ ਜਾਣ ਤੇ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਸੀਂ ਹੋਰ ਆਪਣੇ ਸਾਆ ਦੋ ਲੜਕੀਆਂ ਭੇਜੋ ਫਿਰ ਤੁਹਾਨੂੰ ਜਿਹੜਾ ਹੈਗਾ ਵਾਪਸ ਭੇਜਿਆ ਹੋਈ ਕਈ ਤਾਂ ਉਹਦੇ ਵਿੱਚ ਸਫਲ ਹੋ ਜਾਂਦੇ ਆ ਸੱਦ ਲੈਂਦੇ ਆਪਣੇ ਰਿਸ਼ਤੇਦਾਰ ਸਾਹਿਬਕ ਸੰਬੰਧੀਆਂ ਨੂੰ ਫਿਰ ਉਹ ਉਹਨਾਂ ਨੂੰ ਗਾਲਾਂ ਕੱਢਦੇ ਰਹਿੰਦੇ ਆ ਇਸ ਵਰਗੇ ਜੇਕਰ ਤੁਹਾਨੂੰ ਵੀ ਕੋਈ ਆਫਰ ਆਉਂਦੀ ਹੈ ਵੀ ਇਸ ਤਰ੍ਹਾਂ ਤੁਹਾਨੂੰ ਆ ਬਾਹਰ ਬਹੁਤ ਵਧੀਆ ਇਹਨਾਂ ਮੁਲਕਾਂ ਦੇ ਵਿੱਚ ਬੜਾ ਗੁਰਹਾਲ ਤੇ ਖਾਸ ਕਰਕੇ ਲੜਕੀਆਂ ਨੂੰ ਸਾਡੀ ਬੇਨਤੀ ਹੈ ਵੀ ਇਸ ਤਰ੍ਹਾਂ ਨਾ ਭੇਜੋ ਤੁਹਾਡੇ ਬੱਚੇ ਆ ਇਹਨਾਂ ਨੂੰ ਇੱਥੇ ਜਿਹੜੀ ਹੈਗੀ ਹੈ ਜੇ ਤਨਖਾਹ ਵੀ ਕੁਝ ਨਹੀਂ ਤੇ ਜੇ ਮਿਲ ਵੀ ਜਾਵੇ ਪਰ ਜੋ ਹਾਲਾਤ ਹੁੰਦੇ ਆ ਬਾਹਲੇ-ਬਾਹਲੇ ਇਸ ਕਰਕੇ ਆਪਣੇ ਅੱਖਾਂ ਦੇ ਸਾਹਮਣੇ ਆਪਣੇ ਬੱਚਿਆਂ ਨੂੰ ਔਰ ਕੋਈ ਇਥੇ ਵੀ ਰੋਟੀ ਵਾਹਿਗੁਰੂ ਦਊਗਾ ਔਰ ਹੋਰ ਮਲਕਾਂ ਨੂੰ ਵੀ ਜਾ ਸਕਦੇ ਹਾਂ ਪਰ ਖਾਸ ਕਰਕੇ ਨਰਮ ਮਲਕਾਂ ਦੇ ਵਿੱਚ ਸਾਡੀ ਹੱਥ ਜੋੜ ਕੇ ਬੇਨਤੀ ਹੈ ਖਾਸ ਕਰਕੇ ਲੜਕੀਆਂ ਨੂੰ ਨਾਂ ਭੇਜੋ ਇਹ ਨਾਂ ਦੇ ਨਾਲ ਬਹੁਤ ਜ਼ਿਆਦਾ ਉਥੇ ਰੈਕਟੇ ਹੋਜੇ ਬਣੇ ਹੋਏ ਜਿਹੜੇ ਸੋਸ਼ਲ ਵੀ ਹਿੰਦਰ ਇਹ ਨਾਲ ਨਾਲ ਇਹਨਾਂ ਨੂੰ ਕਸ਼ਟ ਵੀ ਦਿੱਤਾ ਜਾਂਦਾ ਰੋਟੀ ਪਾਣੀ ਤੋਂ ਭੁੱਖਾ ਰੱਖਿਆ ਜਾਂਦਾ ਮਾਨਸਿਕ ਪੀੜਾ ਦਿੱਤੀ ਜਾਂਦੀ ਹੈ ਸੋ ਇਹਨਾਂ ਤੋਂ ਬਚਣ ਲਈ ਕਿਸੇ ਵੀ ਬੱਚੇ ਨੂੰ ਆਪਾਂ ਨੂੰ ਖਾਸ ਕਰਕੇ ਹਰ ਮੁਲਕਾਂ ਚਨਾਪੇ ਜੋ ਸਾਡੀ ਬੇਨਤੀ ਉਪਰਾਨ ਕਰੇ